diljit dosanjh ਦਾ ਇੰਡੀਆ ਟੂਰ ਚਰਚਾ ਦੇ ਵਿੱਚ ਆ। ਟਿਕਟਾਂ ਨਹੀਂ ਮਿਲੀਆਂ ਫੈਨਸ ਨੂੰ, ਫੈਨਸ ਨੇ ਨਿਰਾਸ਼ ਵੀ ਟਿਕਟਾਂ ਸਾਨੂੰ ਨਹੀਂ ਮਿਲੀਆਂ, ਹੋਰ ਸ਼ੋਅ ਲਾਉਣੇ ਚਾਹੀਦੇ ਆ diljit dosanjh ਨੂੰ। ਤੇ ਫੈਨਸ ਇਸ ਕਰਕੇ ਵੀ ਨਿਰਾਸ਼ ਨੇ, ਟਿਕਟਾਂ ਦੀ ਕਾਲਾਬਾਜ਼ਾਰੀ ਵੀ ਹੋ ਸਕਦੀ ਆ। ਉਹਨਾਂ ਦਾ ਕਹਿਣਾ ਆ ਵੀ disappointed fan sends legal notice to Diljit Dosanjh after failing to get Dil-Luminati show tickets. ਇੱਕ ਡਿਸਅਪੁਆਇੰਟ ਹੋਏ ਫੈਨ ਨੇ, ਕੁੜੀ ਆ ਲਾ ਦੀ ਸਟੂਡੈਂਟ, ਤਾਂ ਉਹਨੇ diljit dosanjh ਨੂੰ ਨੋਟਿਸ ਭਿਜਵਾ ਦਿੱਤਾ ਆ ਲੀਗਲ ਵੀ ਦਿਲੂਮੀਨਾਟੀ ਟੂਰ ਦੀ ਟਿਕਟਸ ਨਹੀਂ ਮਿਲੀ ਮੈਨੂੰ। ਪਿੰਕ ਵਿਲਾ ਨੇ ਇਸ ਖਬਰ ਨੂੰ ਛਾਪਿਆ ਆ। A disheartened fan of Diljit Dosanjh has sent a legal notice to the Punjabi singer after failing to secure tickets for his upcoming Dil-Luminati concerts across India. ਤੇ ਇਸ ਦੇ ਵਿੱਚ ਇਲਜ਼ਾਮ ਲਾਇਆ ਵੀ ਟਿਕਟਾਂ ਦੀ ਜਿਹੜੀ ਆ ਕਾਲਾਬਾਜ਼ਾਰੀ ਹੋਈ ਆ ਤੇ ਕਸਟਮਰ ਦੇ ਜਿਹੜੇ ਹੱਕ ਨੇ ਉਹਨਾਂ ਨੂੰ ਖੋਇਆ ਗਿਆ। The fan, a law student from Delhi, titled her legal notice "Manipulation of ticket prices, unfair trade practices and ticket scalping for Diljit Dosanjh Dil-Luminati India tour." ਸੋ ਕੁਝ ਫੈਨ ਇੱਦਾਂ ਦੇ ਵੀ ਹੁੰਦੇ ਨੇ ਦੋਸਤੋ, ਕੱਟੜ ਫੈਨ ਜਿਨ੍ਹਾਂ ਨੂੰ ਕਹਿੰਦੇ ਨੇ। ਸੋ ਤੁਹਾਡੇ ਕੀ ਵਿਚਾਰ ਨੇ ਇਸ ਦੇ ਬਾਰੇ, ਕਮੈਂਟ ਕਰਕੇ ਜ਼ਰੂਰ ਦਿਓ।